ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਕਿਸੇ ਪਾਰਟੀ ਦੇ ਨਾਲ ਮੇਰਾ ਕੋਈ ਸੰਬੰਧ ਨਹੀਂ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਨਾਲ, ਚਾਹੇ ਮੈਂ ਟੀਵੀ ਤੇ ਜਦੋਂ ਮੇਰੀਆਂ ਖਬਰਾਂ ਹੁੰਦੀਆਂ ਨੇ ਜਾਂ ਮੈਂ ਉਹਨਾਂ ਦਾ ਐਨਾਲਿਸਿਸ ਕਰਦਾ ਡੇਲੀ, ਜਾਂ ਡਿਬੇਟ 'ਚ ਹੁੰਦਾ, ਤੇ ਜਾਂ ਫਿਰ ਮੈਂ ਆਪਣੇ ਇਸ ਚੈਨਲ ਜਿਹੜਾ ਹੈ YouTube channel, ਇੱਥੇ ਤੁਹਾਡੇ ਨਾਲ ਗੱਲ ਕਰਦਾ, ਕੋਸ਼ਿਸ਼ ਕਰਦਾ ਕਿ ਪੂਰਾ ਨਿਰਪੱਖ ਹੋ ਕੇ ਗੱਲ ਕਰਾਂ। ਹੁਣ ਜਿਹੜੀ ਗੱਲ ਅੱਜ ਮੈਂ ਕਰਨੀ ਹੈ, ਇਸੇ ਕਰਕੇ ਉਹਦੀ ਭੂਮਿਕਾ ਬੰਨ੍ਹੀ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਕਾਂਗਰਸ ਦੇ ਨੇ, ਜਿਸ ਤਰ੍ਹਾਂ ਇੰਡੀਆ ਗੱਠਜੋੜ ਦੇ ਜਿਹੜੇ ਮੈਂਬਰ ਨੇ ਉਹ ਖੁਦ ਕਹਿਣ ਲੱਗ ਗਏ ਕਿ 24 ਦੇ ਵਿੱਚ ਜੇ ਅਸੀਂ ਨਾ ਜਿੱਤੇ ਤਾਂ ਆਪਾਂ 29 'ਚ ਜ਼ਰੂਰ ਜਿੱਤਾਂਗੇ। ਉਹ ਏਜੰਡਾ ਇਸ ਤਰ੍ਹਾਂ ਦਾ ਬਣਾ ਲਿਆ ਜਿਹੜੀ ਇਉਂ ਲੱਗਣ ਲੱਗ ਗਿਆ ਉਹਨਾਂ ਨੂੰ ਵੀ ਕਿ ਮੋਦੀ ਸਾਹਿਬ ਦਾ ਕੋਈ ਮੁਕਾਬਲਾ ਨਹੀਂ ਜਾਂ ਭਾਰਤੀ ਜਨਤਾ ਪਾਰਟੀ ਜਿੱਤੂਗੀ। ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਕੇਜਰੀਵਾਲ ਦੇ ਮੂੰਹੋਂ ਸੁਣੀ ਹੈ ਕੱਲ੍ਹ। ਇਹ ਸਾਰੀਆਂ ਗੱਲਾਂ ਕਰਨੀਆਂ ਨੇ। ਕਿਉਂ ਮੈਂ ਇਹ ਗੱਲ ਕਰ ਰਿਹਾ, ਕਮਲਨਾਥ ਨੇ ਕਿਹੜਾ ਕਮਾਲ ਕਰਨਾ ਹੈ ਜਾਂ ਉਹਦਾ ਕਮਾਲ ਹੈ ਕੀ, ਇਹ ਸਾਰੀਆਂ ਗੱਲਾਂ ਆਪਾਂ ਕਰਨੀਆਂ ਨੇ ਇਸ ਵੀਡੀਓ ਦੇ ਵਿੱਚ ਬਹੁਤ ਬਰੀਫਲੀ, ਕਿਉਂਕਿ ਹਰ ਇੱਕ ਵੀਡੀਓ 10 ਮਿੰਟ ਤੋਂ ਵੱਧ ਮੈਂ ਨਹੀਂ ਬਣਾਉਂਦਾ। ਲੇਕਿਨ ਮੈਂ ਹਰ ਇੱਕ ਵੀਡੀਓ ਦੇ ਸ਼ੁਰੂ 'ਚ ਇੱਕ ਗੱਲ ਜ਼ਰੂਰ ਤੁਹਾਨੂੰ ਅਪੀਲ ਕਰਦਾ ਹੁੰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੇ ਅਜੇ ਤੱਕ ਨਹੀਂ ਕੀਤਾ। ਹਾਂ, ਹੁਣ ਗੱਲ ਇਹ ਕੀ ਹੈ ਅਸਲ ਦੇ ਵਿੱਚ, ਕਿਉਂ ਇਹ ਮੈਨੂੰ ਲੋੜ ਪਈ? ਉਹਦਾ ਪਹਿਲੀ ਤਾਂ ਲੋੜ ਇਸ ਕਰਕੇ ਪਈ ਕਿ ਅਰਵਿੰਦ ਕੇਜਰੀਵਾਲ ਨੇ ਇੱਕ ਸਟੇਟਮੈਂਟ ਦਿੱਤੀ ਹੈ। ਉਹ ਇਹ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦਾ ਜੇ ਕੋਈ ਮੁਕਾਬਲਾ ਕਰ ਸਕਦਾ ਤਾਂ ਉਹ ਆਮ ਆਦਮੀ ਪਾਰਟੀ ਕਰ ਸਕਦੀ ਹੈ। ਇਹ ਕੇਜਰੀਵਾਲ ਦਾ ਦਾਅਵਾ ਹੈ। ਵੈਸੇ ਅਕਸਰ ਇਹ ਹੁੰਦਾ ਹੈ ਕਿ ਜੇ ਤੁਸੀਂ ਆਪਣੇ ਆਪ ਨੂੰ ਵੱਡਾ ਬਣਾਉਣਾ, ਕਿਸੇ ਵੱਡੇ ਬੰਦੇ ਨੂੰ, ਜੇ ਆਪਦੀ ਪਾਰਟੀ ਨੂੰ ਵੱਡਾ ਬਣਾਉਣਾ, ਕਿਸੇ ਵੱਡੀ ਪਾਰਟੀ ਦਾ ਮੁਕਾਬਲਾ ਸ਼ੁਰੂ ਕਰ ਦਿਓ, ਇਹ ਹੁੰਦਾ ਹੈ। ਉਹੀ ਉਹ ਸਟ੍ਰੈਟਜੀ ਅਪਣਾ ਰਹੇ ਨੇ। ਲੇਕਿਨ ਜਿਹੜੀ ਆਤਮ ਵਿਸ਼ਵਾਸ ਦੀ ਕਮੀ ਹੈ ਇੰਡੀਆ ਗੱਠਜੋੜ ਵਿੱਚ, ਉਹ ਵੀ ਸਾਹਮਣੇ ਆਈ। ਉਹ ਕੀ ਹੈ? ਉਹ ਕਹਿੰਦੇ ਦੇਖੋ, ਜੇ 24 ਚ ਅਸੀਂ ਨਹੀਂ ਜਿੱਤਦੇ ਤਾਂ ਸ਼ਰਤੀਆ ਅਸੀਂ 29 ਦੇ ਵਿੱਚ ਜਿਹੜਾ ਹੈ ਉਹ ਭਾਜਪਾ ਮੁਕਤ ਕਰ ਦਾਂਗੇ ਦੇਸ਼ ਨੂੰ। ਤੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਹ ਗੱਲ ਤਾਂ ਇਹੀ ਲੱਗਦੀ ਹੈ।
ਕਿਉਂ ਹਾਲਾਤ ਬਣੇ ਨੇ? ਇੱਕ ਤਾਂ ਇਹਨਾਂ ਦੇ ਆਤਮ ਵਿਸ਼ਵਾਸ ਦੀ ਕਮੀ ਦੀ ਗੱਲ ਤਾਂ ਹੈ ਹੀ, ਸੀਟ ਸ਼ੇਅਰਿੰਗ ਹੋਈ ਨਹੀਂ। ਜੂਨ 23 ਚ ਬਣਿਆ ਸੀ ਗੱਠਜੋੜ, ਇੰਡੀਆ ਗੱਠਜੋੜ, ਤੇ ਜਿਹੜੇ ਰਾਹੁਲ ਗਾਂਧੀ ਨੇ ਉਹ ਤਾਂ ਆਪਦੀ ਨਿਆਂ ਯਾਤਰਾ 'ਚ, ਮੈਂ ਸਮਝਦਾ ਜਿਸ ਮੌਕੇ ਤੇ ਨਿਆਂ ਯਾਤਰਾ ਹੈ, ਤੇ ਵੈਸੇ ਤਾਂ ਸਾਰੀ ਕਾਂਗਰਸ ਉਧਰ ਲੱਗੀ ਹੈ, ਇਹ ਵੀ ਦੇਖਣ ਵਾਲੀ ਗੱਲ ਹੈ ਕਿ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ, ਰਾਹੁਲ ਗਾਂਧੀ ਕੋਲ ਕੋਈ ਅਹੁਦਾ ਨਹੀਂ, ਪਰ ਰਾਹੁਲ ਗਾਂਧੀ ਆਖਰ ਜਿਹੜੇ ਗਾਂਧੀ ਪਰਿਵਾਰ ਦਾ ਬੰਦਾ ਹੈ, ਤੇ ਫਿਰ ਉਹ ਤਾਂ ਹੋਣੀ ਹੀ ਹੈ। ਇਹੀ ਤਾਂ ਮੌਕਾ ਦਿੱਤਾ ਹੋਇਆ ਪਰਿਵਾਰਵਾਦ ਦਾ, ਜਿਹੜਾ ਸਾਹਿਬਜ਼ਾਦਾ ਕਹਿੰਦੇ ਨੇ ਮੋਦੀ ਸਾਹਿਬ, ਉਹਨਾਂ ਨੂੰ ਜਵਾਬ ਕੋਈ ਮਿਲਦਾ ਨਹੀਂ। ਮੈਂ ਰਾਹੁਲ ਗਾਂਧੀ ਦੇ ਖਿਲਾਫ ਨਹੀਂ, ਰਾਹੁਲ ਗਾਂਧੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇਸ਼ੂ ਉਠਾਉਂਦਾ, ਪਰ ਉਹ ਇਸ਼ੂ ਦੀ ਜਿਹੜੀ ਆਵਾਜ਼ ਨਹੀਂ ਬਣਦੀ, ਜਿੰਨਾ ਰਾਹੀਂ ਆਵਾਜ਼ ਜਾਣੀ ਹੈ, ਉਹ ਮੀਡੀਆ ਦੀ ਅੱਖ ਚਟੀਰ ਹੈ, ਉਹ ਮੀਡੀਆ ਗੋਦੀ ਮੀਡੀਆ ਬਣ ਗਿਆ, ਉਹ ਮੀਡੀਆ ਮੋਦੀ ਦੀ ਗੋਦੀ 'ਚ ਬੈਠ ਗਿਆ, ਕਿਉਂ ਕਰ ਲਈਏ? ਉਹ ਤਾਂ ਕਿਸਾਨਾਂ ਦੇ ਮਸਲੇ 'ਚ ਵੀ ਹੈ, ਕਿਤੇ ਵੀ ਹੈ। ਉਹ ਤਾਂ ਉਹੀ ਗੱਲ ਜਿਹੜਾ ਇੱਕ ਯੈਸਮੈਨ ਜਰਨਲਿਜ਼ਮ ਹੁੰਦਾ ਹੈ ਜਾਂ ਐਡਵੋਕੇਸੀ ਜਰਨਲਿਜ਼ਮ ਹੁੰਦਾ ਹੈ, ਉਹ ਹੋ ਰਿਹਾ ਸਾਡੇ ਤਾਂ ਕਿ ਜੋ ਤੁਸੀਂ ਕਹੋਗੇ ਉਹ ਠੀਕ ਹੈ, ਤੁਹਾਡੀ ਹਾਂ 'ਚ ਹਾਂ ਮਿਲਾਵਾਂਗੇ, ਬਸ ਇਹੀ ਹੈ। ਤੇ ਕਈ ਵਾਰੀ ਤਾਂ ਮੈਨੂੰ ਹੈਰਾਨੀ ਹੁੰਦੀ ਹੈ, ਐਂਕਰ ਵੀ ਇਉਂ ਲੱਗਦਾ ਜਿਵੇਂ ਪਾਰਟੀ ਵੱਲੋਂ ਬੋਲ ਰਿਹਾ ਹੁੰਦਾ ਵੱਡੇ ਚੈਨਲਾਂ ਦੇ। ਤੋ ਇਸ ਤਰ੍ਹਾਂ ਦੇ ਹਾਲਾਤ 'ਚ ਕੌਣ ਸੁਣਦਾ ਹੈ ਰਾਹੁਲ ਗਾਂਧੀ ਦੀ? ਵੱਡੇ ਪੱਧਰ ਤੇ ਤਾਂ ਜਿਹੜੀ ਹੈ ਮੀਡੀਆ ਰਾਹੀਂ ਤਾਂ ਗੱਲ ਜਾਂਦੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ। ਹੁਣ ਇੱਕ ਨਵੀਂ ਡਿਵੈਲਪਮੈਂਟ ਹੋ ਗਈ। ਪਹਿਲਾਂ ਆਪਾਂ ਦੇਖਿਆ ਅਸ਼ੋਕ ਚੌਹਾਨ ਮਹਾਰਾਸ਼ਟਰ ਦਾ ਸਾਬਕਾ ਮੁੱਖ ਮੰਤਰੀ, ਉਹ ਵੀ ਇਸੇ ਕਰਕੇ ਗਿਆ ਹੈ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਕਿ ਮੈਨੂੰ ਤੁਸੀਂ ਰਾਜ ਸਭਾ 'ਚ ਕਿਉਂ ਨਹੀਂ ਲੈ ਕੇ ਗਏ। ਤੇ ਦੂਜੇ ਪਾਸੇ ਜਿਹੜਾ 9 ਵਾਰ ਲੋਕ ਸਭਾ ਦਾ ਮੈਂਬਰ ਰਿਹਾ, ਛਿੰਦਵਾੜਾ ਤੋਂ ਜਿੱਤਦਾ ਸੀ, 1980 'ਚ ਪਹਿਲੀ ਵਾਰ ਜਿੱਤਿਆ ਜਿਹੜਾ ਕਮਲਨਾਥ, 77 ਸਾਲ ਦੀ ਉਮਰ ਹੈ, 9 ਵਾਰ ਰਿਹਾ। ਜਦੋਂ ਫਿਰ 18 ਚ ਮੱਧ ਪ੍ਰਦੇਸ਼ ਚ ਲੈ ਆਏ ਉਹਨੂੰ ਪ੍ਰਧਾਨ ਬਣਾ ਕੇ, ਕਾਂਗਰਸ ਜਿੱਤ ਗਈ, ਸੰਭਾਲ ਨਹੀਂ ਸਕਿਆ, ਤੋੜ ਭੰਨ ਹੋ ਗਈ, ਲੇਕਿਨ ਆਪਦੇ ਮੁੰਡੇ ਨੂੰ ਨਕੁਲ ਨੂੰ, ਨਕੁਲ ਨਾਥ, ਉਹਨੂੰ ਆਪਣੀ ਥਾਂ ਤੇ ਲੋਕ ਸਭਾ ਦਾ ਮੈਂਬਰ ਬਣਾਇਆ। ਹੁਣ ਕੀ ਹੋਇਆ? ਹੁਣ ਜਦੋਂ ਕਾਂਗਰਸ ਹਾਰ ਗਈ ਮੱਧ ਪ੍ਰਦੇਸ਼ 'ਚ, ਹਾਰੀ ਵੀ ਬੁਰੀ ਤਰੀਕੇ ਨਾਲ, ਤੁਸੀਂ 230 ਚੋਂ 166 ਲੈ ਗਈ, 163, 66 ਇਹਨਾਂ ਦੀਆਂ ਆਈਆਂ ਨੇ ਸਾਰੀਆਂ ਕਾਂਗਰਸ ਦੀਆਂ। ਉਸ ਹਾਲਾਤ ਦੇ ਵਿੱਚ ਉਹਦੀ ਪ੍ਰਧਾਨਗੀ ਚਲੀ ਗਈ।
ਜਾਣੀ ਸੀ, ਨੈਤਿਕ ਤੌਰ ਤੇ ਵੀ ਉਹਦਾ ਨਹੀਂ ਬਣਦਾ ਸੀ ਕਿ ਉਹ ਪ੍ਰਧਾਨ ਰਹਿੰਦਾ, ਤੇ ਜੀਤੂ ਪਟਵਾਰੀ ਨੂੰ ਬਣਾਤਾ। ਜੀਤੂ ਪਟਵਾਰੀ ਜਿਹੜਾ ਉਹ ਰਾਹੁਲ ਗਾਂਧੀ ਦੇ ਨੇੜਲਾ ਬੰਦਾ। ਦੂਜਾ ਵੱਡਾ ਜਿਹੜਾ ਇਹਦਾ ਵਿਰੋਧੀ ਹੈ, ਸਿਆਸੀ ਵਿਰੋਧੀ ਹੈ ਪਾਰਟੀ ਚੋਂ, ਦਿਗਵਿਜੇ ਸਿੰਘ ਹੈ। ਤੇ ਉਹਨੂੰ ਆਸ ਇਹ ਸੀ ਕਮਲਨਾਥ ਨੂੰ, ਚਲੋ ਪ੍ਰਧਾਨਗੀ ਤਾਂ ਗਈ, ਮੈਨੂੰ ਕੋਈ ਉੱਤੇ ਅਹੁਦਾ ਦੇ ਦੇਣਗੇ, ਕਿਉਂਕਿ ਉਹ ਤਾਂ ਦਿੱਲੀ ਰਿਹਾ। ਦਿੱਲੀ ਰਹਿ ਕੇ ਤਾਂ ਸਿੱਖਾਂ ਦਾ ਕਤਲੇਆਮ ਹੋਇਆ ਸੀ। ਇਸੇ ਕਰਕੇ ਤਾਂ ਸਿੱਖ ਚਾਰ ਪੰਜ ਬੰਦਿਆਂ ਦੇ ਨਾਂ ਤੋਂ ਨਫ਼ਰਤ ਕਰਦੇ ਨੇ, ਉਹਨਾਂ ਚੋਂ ਕਮਲਨਾਥ ਵੀ ਇੱਕ ਹੈ। ਤੇ ਜਿਹਨੂੰ ਕਾਂਗਰਸ ਨਵਾਜ਼ਦੀ ਰਹੀ ਹੈ, ਜਿਵੇਂ ਅਜੇ ਮਾਕਨ ਨੂੰ ਨਵਾਜ਼ਦੀ ਹੈ, ਜਗਦੀਸ਼ ਟਾਈਟਲਰ ਨੂੰ ਨਵਾਜ਼ਦੀ ਹੈ, ਬਿਲਕੁਲ ਉਵੇਂ ਹੀ ਹੈ। ਤੇ ਇਹ ਉਦੋਂ ਵੀ ਨੇੜੇ ਸੀ। ਜੀਤੂ ਪਟਵਾਰੀ ਨੇ ਖੁਦ ਕਿਹਾ, ਕਹਿੰਦਾ ਦੇਖ ਲਓ, ਇੰਦਰਾ ਗਾਂਧੀ ਦਾ ਤੀਜਾ ਪੁੱਤ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਰਿਹਾ ਹੈ। ਕੋਈ ਉਹਨੇ ਕੰਟਰਡਿਕਸ਼ਨ ਨਹੀਂ ਦਿੱਤੀ। ਕੱਲ ਜਦੋਂ ਦਿੱਲੀ ਪਹੁੰਚਿਆ, ਮੀਡੀਆ ਵਾਲਿਆਂ ਨੇ ਪੁੱਛਿਆ, ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਹੋ? ਕਹਿੰਦੇ ਕਿਉਂ ਇੰਨਾ ਪੁੱਛਦੇ ਹੋ, ਕਿਉਂ ਇੰਨੇ ਉਤਸ਼ਾਹਤ ਹੁੰਦੇ ਹੋ, ਤੁਹਾਨੂੰ ਦੱਸਾਂਗੇ, ਜਾਣਕਾਰੀ ਸਾਂਝੀ ਕਰਾਂਗੇ। ਮਤਲਬ ਕਿ ਭਾਰਤੀ ਜਨਤਾ ਪਾਰਟੀ ਚ ਆ ਰਹੇ ਨੇ, ਕੱਲਾ ਨਹੀਂ, ਮੁੰਡਾ ਵੀ ਆ ਰਿਹਾ। ਮੁੰਡੇ ਦਾ ਤਾਂ ਸਿੱਧੇ ਹੀ ਸਪਸ਼ਟ ਹੋ ਗਿਆ, ਜਿਹੜਾ ਉਹਨੇ ਆਪਦਾ ਸੋਸ਼ਲ ਮੀਡੀਆ ਤੇ ਅਕਾਊਂਟ ਬਣਾਇਆ ਸੀ, ਉਹਦੇ 'ਚ ਕਾਂਗਰਸ ਡਿਲੀਟ ਕਰਤੀ। ਇੱਕ ਇਹਨਾਂ ਦਾ ਹੋਰ ਸਾਥੀ ਹੈ, ਉਹ ਵੀ ਮੰਤਰੀ ਰਿਹਾ, ਸੱਜਣ ਸਿੰਘ ਵਰਮਾ, ਉਹਨੇ ਵੀ ਕਾਂਗਰਸ ਡਿਲੀਟ ਕਰਤੀ। ਯਾਨੀ ਇਕੱਲਾ ਨਹੀਂ ਆਊਗਾ, ਨਾਲ ਕੁਝ ਬੰਦਿਆਂ ਨੂੰ ਲੈ ਕੇ ਆਊਗਾ। ਹੁਣ ਇਸ ਹਾਲਾਤ ਦੇ ਵਿੱਚ ਇਹ ਜਿਹੜੀ ਨਿਆਂ ਯਾਤਰਾ ਹੈ, ਅਸ਼ੋਕ ਚੌਹਾਨ ਚਲੇਗਾ, ਕੋਈ ਅਸਰ ਨਹੀਂ, ਇਹ ਚਲਿਆ ਗਿਆ, ਕੋਈ ਅਸਰ ਨਹੀਂ, ਨਵਜੋਤ ਸਿੰਘ ਸਿੱਧੂ ਜੋ ਕਰ ਰਿਹਾ, ਕੋਈ ਅਸਰ ਨਹੀਂ, ਕਿਸੇ ਤੇ ਕੋਈ ਐਕਸ਼ਨ ਨਹੀਂ। ਰਾਹੁਲ ਗਾਂਧੀ ਕਹੀ ਜਾਂਦਾ ਜਿਹਨੇ ਜਾਣਾ ਜਾਓ, ਉਹ ਤੇਰਾ ਕਿਹੜਾ ਜ਼ੋਰ ਲੱਗਿਆ ਭਾਈ ਕਾਂਗਰਸ ਬਣਾਉਣ 'ਚ ਜਾਂ ਕਾਂਗਰਸ 'ਚ ਕਿੰਨੀ ਕੁ ਸਟਰਗਲ ਕੀਤੀ ਹੈ। ਤੋ ਇੱਕ ਜਿਹੜੀ ਪਾਰਟੀ ਤੇ ਲੋਕਾਂ ਨੂੰ ਆਸ ਸੀ ਕਿ ਐਡੀ ਪੁਰਾਣੀ ਪਾਰਟੀ ਹੈ ਤੇ ਇੰਨਾ ਲੰਬਾ ਸਮਾਂ ਰਾਜ ਕੀਤਾ ਹੈ, ਉਹ ਪਾਰਟੀ ਜਿਹੜੀ ਹੈ ਉਹ ਘੱਟੋ ਘੱਟ ਆਪੋਜੀਸ਼ਨ ਤੇ ਤਕੜੀ ਹੋਵੇ, ਪਰ ਉਹ ਹਾਲਾਤ ਨਹੀਂ। ਮੋਦੀ ਦੇ ਮੁਕਾਬਲੇ ਨਾ ਤੁਸੀਂ ਉਹੋ ਜਿਹਾ ਵਧੀਆ ਬੋਲ ਸਕਦੇ ਹੋ, ਨਾ ਹੀ ਤੁਸੀਂ ਤਾਂ ਲੋਕ ਸਭਾ 'ਚ ਅੱਖ ਮਾਰ ਕੇ ਬਚਕਾਨਾ ਜਿਹੀਆਂ ਗੱਲਾਂ ਕਰਦੇ ਹੋ। ਤੇ ਚਾਹੇ ਇਹਨੂੰ ਪੱਪੂ ਕਹਿ, ਕਰੋੜਾਂ ਰੁਪਏ ਖਰਚ ਤੇ ਪੱਪੂ ਬਣਾਉਣ ਤੇ, ਪਰ ਕਈ ਗੱਲਾਂ ਤਾਂ ਖੁਦ ਅੱਖ ਤਾਂ ਨਹੀਂ ਇਹਨਾਂ ਨੇ ਮਰਵਾਈ। ਜਿਹੜੀ ਜਿਸ ਤਰੀਕੇ ਨਾਲ ਆ ਕੇ ਜੱਫੀ ਪਾਈ ਸੀ ਮੋਦੀ ਨੂੰ, ਉਹ ਤਾਂ ਬਚਕਾਨੀ ਗੱਲ ਇਹਨੇ ਆਪ ਹੀ ਕੀਤੀ ਸੀ ਨਾ। ਉਹਦੇ 'ਚ ਤਾਂ ਕਿਸੇ ਦਾ ਕੋਈ ਕਸੂਰ ਨਹੀਂ, ਬਾਕੀ ਤਾਂ ਚਲੋ ਮੀਡੀਆ ਦਾ ਕਸੂਰ ਹੋ ਸਕਦਾ। ਤੇ ਮੈਂ ਤਾਂ ਬਹੁਤ ਵਾਰੀ ਇਹ ਕਹਿਣਾ ਹੁੰਦਾ ਕਿ ਸਾਡੇ ਜਿਹੜੇ, ਮੈਂ ਪੱਤਰਕਾਰੀ ਪੜ੍ਹਾਉਂਦਾ, ਉਹ ਜੇ ਬੰਦੇ 'ਚ ਕੁਝ ਆਪ ਹੀ ਨਹੀਂ ਹੋਊਗਾ ਤੇ ਫਿਰ ਉਹ ਬੰਦਾ ਕਿਸ ਤਰੀਕੇ ਨਾਲ ਜਿਹੜਾ ਹੈ ਉਹ ਸਿੱਖ ਸਕਦਾ ਹੈ, ਚਾਹੇ ਪੱਤਰਕਾਰੀ ਹੋਵੇ, ਚਾਹੇ ਮੈਡੀਕਲ ਲਾਈਨ ਹੋਵੇ, ਕੁਝ ਆਪਣੇ 'ਚ ਵੀ ਤਾਂ ਗੱਲ ਚਾਹੀਦੀ ਹੁੰਦੀ ਹੈ ਨਾ ਬੰਦੇ ਨੂੰ।
ਇੱਕੋ ਮੈਂ ਕਹਾਣੀ ਸੁਣਾ ਕੇ ਗੱਲ ਖਤਮ ਕਰਦਾ। ਰਸੂਲ ਹਮਜ਼ਾਤੋਵ ਨੇ ਇੱਕ ਥਾਂ ਤੇ ਇੱਕ ਐਪੀਸੋਡ ਦਿੱਤਾ ਸੀ ਆਪਣੀ ਕਿਤਾਬ ਮੇਰਾ ਦਾਗਿਸਤਾਨ 'ਚ। ਉਹ ਸਾਰਾ ਕੁਝ ਇਹਨਾਂ ਤੇ ਉਤਰਦਾ। ਭਾਵੇਂ ਤੂੰ ਇੰਦਰਾ ਗਾਂਧੀ ਦਾ ਪੁੱਤ ਹੈ, ਚਾਹੇ ਮਤਲਬ ਰਾਜੀਵ ਦਾ ਮੁੰਡਾ ਹੈ, ਸੋਨੀਆ ਤੇਰੀ ਮਾਂ, ਸਾਰੀਆਂ ਗੱਲਾਂ ਠੀਕ ਨੇ, ਆਪ ਕੀ ਹੈ ਤੇਰੇ 'ਚ, ਇਹ ਦੇਖਣ ਵਾਲੀ ਗੱਲ ਹੈ। ਉਹ ਐਪੀਸੋਡ ਇਹ ਕਹਿੰਦਾ ਕਿ ਇੱਕ ਵਾਰੀ ਇੱਕ ਮੁੰਡਾ ਕੁੜੀ ਦਾ ਪਿਆਰ ਹੋ ਜਾਂਦਾ ਹੈ, ਦਾਗਿਸਤਾਨ ਦੀ ਗੱਲ ਕਰਦਾ ਉਹ, ਰਸ਼ੀਆ ਦੀ ਇੱਕ ਸਟੇਟ ਦੀ। ਤੇ ਕਹਿੰਦੇ ਉੱਥੇ 5-7 ਮਹੀਨੇ ਬਾਅਦ ਰੌਲਾ ਪੈ ਜਾਂਦਾ ਸਮਾਜ 'ਚ, ਜਿਵੇਂ ਪੰਜਾਬੀ ਸਮਾਜ 'ਚ ਅਕਸਰ ਹੁੰਦਾ। ਉਹਦੇ ਘਰ ਦੇ ਕੁੜੀ ਦਾ ਵਿਆਹ ਕਿਤੇ ਹੋਰ ਕਰ ਦਿੰਦੇ ਨੇ, ਮੁੰਡਾ ਉਹਦੇ ਵਿਯੋਗ 'ਚ ਗਾਣੇ ਲਿਖਣੇ ਸ਼ੁਰੂ ਕਰ ਦਿੰਦਾ, ਬਹੁਤ ਵੱਡਾ ਸ਼ਾਇਰ ਬਣ ਜਾਂਦਾ ਹੈ। ਮਤਲਬ ਜਿਵੇਂ ਇਹ ਕਹਿ ਲਈਏ ਪੰਜਾਬੀ ਦਾ ਸ਼ਿਵ ਕੁਮਾਰ ਬਣ ਜਾਂਦਾ ਹੈ। ਇੱਕ ਕੁੜੀ ਜਿਹਦਾ ਨਾਂ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ, ਹਾਂਜੀ, ਜੋ ਮਤਲਬ ਇਸ ਤਰ੍ਹਾਂ ਦੇ ਉਦਾਸ ਗੀਤ ਲਿਖਦਾ ਲਿਖਦਾ ਐਡਾ ਵੱਡਾ ਨਾਂ ਹੋ ਜਾਂਦਾ ਉਸ ਬੰਦੇ ਦਾ, ਉਸ ਏਰੀਆ ਦਾ ਸਭ ਤੋਂ ਵੱਡਾ ਸ਼ਾਇਰ ਲੋਕ ਉਹਨੂੰ ਮੰਨਦੇ ਨੇ। ਫਿਰ ਇੱਕ ਦਿਨ ਉਹ ਕੁੜੀ ਦੁਬਾਰਾ ਮਿਲਦੀ ਹੈ 5-7 ਸਾਲ ਬਾਅਦ। ਉਹ ਕਹਿੰਦੀ ਹੈ, ਦੇਖ, ਮੈਂ ਤੇਰੀ ਜ਼ਿੰਦਗੀ 'ਚ ਆਈ ਤਾਂ ਤੂੰ ਐਡਾ ਵੱਡਾ ਸ਼ਾਇਰ ਬਣਿਆ। ਉਹ ਉਹਨੂੰ ਕਹਿੰਦਾ, ਆਪਣਾ ਮੁਹੱਬਤ, ਆਪਣਾ ਇਸ਼ਕ ਕਿੰਨਾ ਚਿਰ ਰਿਹਾ? ਉਹ ਕਹਿੰਦੀ, 5-4 ਮਹੀਨੇ। ਕਹਿੰਦਾ, ਤੇਰੇ ਵਿਆਹ ਹੋਏ ਨੂੰ ਕਿੰਨਾ ਚਿਰ ਹੋ ਗਿਆ? ਕਹਿੰਦੀ, 6 ਸਾਲ। ਕਹਿੰਦਾ, ਤੂੰ ਮੈਨੂੰ ਇਹ ਦੱਸ, ਤੇਰੇ ਪਤੀ ਨੇ 6 ਸਾਲ 'ਚ ਕੁਝ ਲਿਖਿਆ? ਉਹ ਕਹਿੰਦੀ, ਨਹੀਂ। ਤੇ ਕਹਿੰਦੀ, ਫਿਰ ਜੇ ਤੇਰੇ 'ਚ ਕੁਝ ਹੁੰਦਾ।